ਸਵਾਗਤ ਹੈ ਜੀ ਤੁਹਾਡਾ ਮੇਰੇ ਆਪਣੇ ਚੈਨਲ Punjab love's kitchen ਤੇ। ਅੱਜ ਮੈਂ ਤੁਹਾਡੇ ਨਾਲ Balushahi ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇਹ Balushahi ਬਹੁਤ ਹੀ ਖਸਤਾ ਤੇ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਬਿਲਕੁਲ ਸਿੰਪਲ ਜੀ ਤੇ ਸੌਖੀ ਜੀ ਰੈਸਪੀ ਹੈ। ਤੇਲ ਇਸ ਦੇ ਅੰਦਰ ਬਿਲਕੁਲ ਨਹੀਂ ਜਾਏਗਾ ਤੇ ਰਸ ਨਾਲ ਇਹ ਪੂਰੀਆਂ ਭਰੀਆਂ ਹੋਣਗੀਆਂ। ਬਹੁਤ ਹੀ ਰਸੀਲੀਆਂ ਤੇ ਖਸਤਾ ਆਪਣੀਆਂ Balushahi ਬਣ ਕੇ ਤਿਆਰ ਹੋਣਗੀਆਂ। ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਬਣਾਉਣਾ ਸ਼ੁਰੂ ਕਰਦੇ ਹਾਂ। ਦੋ ਸੌ ਪੰਜਾਹ ਗ੍ਰਾਮ ਮੈਂ ਇੱਥੇ ਮੈਦਾ ਲਿਆ ਹੈ। ਮੈਦੇ ਨੂੰ ਮੈਂ ਪਹਿਲਾਂ ਛਾਣ ਲਿਆ ਚੰਗੀ ਤਰ੍ਹਾਂ। ਇਸ ਦੇ ਵਿੱਚ ਬੇਕਿੰਗ ਪਾਊਡਰ ਪਾਵਾਂਗੇ ਚਮਚ ਦਾ ਚੌਥਾ ਹਿੱਸਾ। ਥੋੜ੍ਹਾ ਜਿਹਾ ਤੁਸੀਂ ਇਸ ਤੋਂ ਘਟਾ ਸਕਦੇ ਹੋ, ਵਧਾਇਓ ਬਿਲਕੁਲ ਨਾ। ਤੇ ਦੋ ਤੋਂ ਤਿੰਨ ਚੁਟਕੀਆਂ ਅਸੀਂ ਇਸ ਦੇ ਵਿੱਚ ਨਮਕ ਦਾ ਪਾ ਲਾਂਗੇ ਤੇ ਇਹਨਾਂ ਨੂੰ ਆਪਾਂ ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਸ ਦੇ ਵਿੱਚ ਆਪਾਂ ਇੱਕ ਖੱਡਾ ਬਣਾ ਕੇ ਤਿਆਰ ਕਰ ਲਾਂਗੇ। ਇੱਥੇ ਮੈਂ ਅੱਸੀ ਗ੍ਰਾਮ ਘਿਓ ਲਿਆ। ਘਿਓ ਮੈਂ ਇੱਥੇ ਦੇਸੀ ਪਾਉਣ ਲੱਗੀ ਹਾਂ। ਦੇਸੀ ਘਿਓ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ Balushahi ਦਾ। ਤੁਸੀਂ ਰਿਫਾਇੰਡ ਵੀ ਪਾ ਸਕਦੇ ਹੋ। ਅੱਸੀ ਗ੍ਰਾਮ ਹੀ ਅਸੀਂ ਇਸ ਦੇ ਵਿੱਚ ਪਾਣੀ ਦਾ ਪਾਵਾਂਗੇ। ਇਹ ਦੋਨੋਂ ਚੀਜ਼ਾਂ ਹਲਕੀਆਂ ਜਿਹੀਆਂ ਗਰਮ ਹੋਣ ਤੇ ਫਿਰ ਜਿਹੜਾ ਆਪਣਾ ਡੋ ਵਧੀਆ ਬਣ ਕੇ ਤਿਆਰ ਹੋਏਗਾ। ਇਹਨਾਂ ਦੋਨਾਂ ਚੀਜ਼ਾਂ ਨਾਲ ਹੀ ਜਿਹੜਾ ਆਪਣਾ ਡੋ ਮੈਦੇ ਦਾ ਵਧੀਆ ਬਣ ਕੇ ਤਿਆਰ ਹੋ ਜਾਏਗਾ ਤੇ ਇਹ ਆਟਾ ਗੁੰਨ ਕੇ ਤਿਆਰ ਹੋ, ਹਲਕਾ ਜਿਹਾ ਇਹ ਖਸਤਾ ਹੋਣਾ ਚਾਹੀਦਾ ਤੇ ਇੰਨੇ ਪਾਣੀ ਨਾਲ ਹੀ ਇਹ ਹੋ ਜਾਏਗਾ। ਜੇਕਰ ਤੁਹਾਨੂੰ ਪਾਣੀ ਦੀ ਜ਼ਰੂਰਤ ਲੱਗੇ ਤੇ ਚਮਚ ਇੱਕ ਤੁਸੀਂ ਉੱਪਰੋਂ ਥੋੜ੍ਹਾ ਜਿਹਾ ਛਿੜਕ ਸਕਦੇ ਹੋ, ਜੇਕਰ ਘੱਟ ਲੱਗੇ ਤਾਂ, ਜੇਕਰ ਥੋੜ੍ਹਾ ਆਟਾ ਸੁੱਕਾ ਰਹਿ ਜੇ ਤਾਂ। ਤੇ ਬਸ ਇਹਨੂੰ ਬਿਲਕੁਲ ਗੁੰਨਣਾ ਨਹੀਂ ਤੇ ਇਕੱਠਾ ਹੀ ਕਰਕੇ ਆਪਾਂ ਇਸ ਡੋ ਨੂੰ ਰੱਖ ਦਿਆਂਗੇ। ਘਿਓ ਤੇ ਜਿਹੜਾ ਆਪਾਂ ਪਾਣੀ ਪਾਇਆ ਇਹ ਆਪਾਂ ਮੈਦੇ ਦਾ ਚੌਥਾਈ ਹਿੱਸਾ ਹੀ ਪਾਉਣਾ ਹੈ। ਤੇ ਇਹ ਡੋ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਇੱਕ ਪੌਣੇ ਦੇ ਨਾਲ ਢੱਕ ਕੇ ਰੱਖ ਲਾਂਗੇ। ਹੁਣ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਦੇ ਹਾਂ। ਇੱਥੇ ਮੈਂ ਚੀਨੀ ਲਈ ਹੈ ਦੋ ਸੌ ਗ੍ਰਾਮ ਤੇ ਚੀਨੀ ਦਾ ਅੱਧ ਅਸੀਂ ਪਾਵਾਂਗੇ ਪਾਣੀ। ਜਿਸ ਕੌਲੀ ਦੇ ਨਾਲ ਤੁਸੀਂ ਚੀਨੀ ਨਾਪੋ ਉਸ ਦੇ ਨਾਲ ਹੀ ਪਾਣੀ ਪਾਉਣਾ, ਹਾਫ ਪਾਣੀ ਅਸੀਂ ਪਾ ਲਾਂਗੇ। ਤੇ ਗੈਸ ਮੈਂ ਹੁਣ ਔਨ ਕਰ ਦਿੱਤੀ ਹੈ। ਇਸ ਦੇ ਵਿੱਚ ਇੱਕ ਛੋਟੀ ਇਲਾਚੀ ਕੁੱਟ ਕੇ ਪਾ ਲਾਂਗੇ ਤੇ ਥੋੜ੍ਹਾ ਜਿਹਾ ਅਸੀਂ ਇਸ ਦੇ ਵਿੱਚ ਇੱਕ ਚਮਚ ਕੇਵੜਾ ਜਲ ਪਾ ਲਾਂਗੇ। ਜੇਕਰ ਤੁਹਾਡੇ ਕੋਲ ਹੋਈ ਤਾਂ ਪਾ ਲਓ, ਨਹੀਂ ਤਾਂ ਤੁਸੀਂ ਛੱਡ ਸਕਦੇ ਹੋ, ਛੋਟੀ ਇਲਾਚੀ ਹੀ ਪਾ ਲਿਓ। ਤੇ ਹੁਣ ਆਪਾਂ ਇਸ ਚੀਨੀ ਨੂੰ ਘੁਲਣ ਦਿਆਂਗੇ ਤੇ ਚੀਨੀ ਆਪਣੀ ਪੂਰੀ ਮੈਲਟ ਹੋ ਗਈ ਹੈ, ਘੁਲ ਗਈ ਹੈ। ਤੇ ਬਸ ਇਸ ਤਰ੍ਹਾਂ ਆਪਾਂ ਚੈੱਕ ਕਰ ਲਾਂਗੇ, ਹਲਕੀ ਜਿਹੀ ਚਿਪਚਿਪੀ ਹੋਣੀ ਚਾਹੀਦੀ ਹੈ। ਬਿਲਕੁਲ ਇਹ ਸ਼ਹਿਦ ਵਾਂਗੂ ਹੋ ਗਈ। ਹੁਣ ਆਪਾਂ ਗੈਸ ਬੰਦ ਕਰ ਦਿੱਤੀ ਹੈ ਤੇ ਜਿਹੜਾ ਇਹ ਆਟਾ ਆਪਾਂ ਲਗਾ ਕੇ ਰੱਖਿਆ ਸੀ Balushahi ਲਈ, ਇਹ ਵੀ ਵਧੀਆ ਸੈੱਟ ਹੋ ਗਿਆ। ਇਹਨੂੰ ਹਲਕਾ ਜਿਹਾ ਆਪਾਂ ਹਲਕੇ ਹੱਥਾਂ ਨਾਲ ਮਸਲ ਲਾਂਗੇ। ਤਾਂ ਹੁਣ ਆਪਾਂ ਇਸ ਦੇ ਪੇੜੇ ਬਣਾ ਕੇ ਤਿਆਰ ਕਰਾਂਗੇ। ਛੋਟੇ ਸਾਈਜ਼ ਦੇ ਆਪਾਂ ਪੇੜੇ ਬਣਾ ਕੇ ਤਿਆਰ ਕਰਾਂਗੇ। Balushahi ਬਣਾਉਣੀਆਂ ਬਹੁਤ ਹੀ ਸੌਖੀਆਂ ਤੇ ਸਿੰਪਲ। ਕੋਈ ਵੀ ਚੀਜ਼ ਆਪਾਂ ਘਰ ਦੇ ਵਿੱਚ ਬਣਾਉਂਦੇ ਹਾਂ ਪਹਿਲੀ ਵਾਰ, ਥੋੜ੍ਹਾ ਬਹੁਤਾ ਨੁਕਸ ਵਿੱਚ ਰਹਿ ਜਾਂਦਾ। ਜਦ ਆਪਾਂ ਉਹਨੂੰ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੇ ਆਪ ਹੀ ਉਸ ਦੇ ਵਿੱਚ ਆਪਣੇ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ ਤੇ ਚੀਜ਼ ਆਪਣੀ ਵਧੀਆ ਬਣਨਾ ਸ਼ੁਰੂ ਹੋ ਜਾਂਦੀ ਹੈ। ਤੇ ਇਸ ਦਾ ਆਪਾਂ ਪੇੜਾ ਕਰ ਲਾਂਗੇ ਤੇ ਤਲੀ ਦੇ ਨਾਲ ਇਸ ਤਰ੍ਹਾਂ ਇਹਨੂੰ ਚਪਟਾ ਅਸੀਂ ਕਰ ਲਾਂਗੇ।
ਇਹਨੂੰ ਚੌੜਾ ਕਰ ਲਾਂਗੇ। ਸਾਰੀਆਂ ਅਸੀਂ ਇੱਕ ਸਾਈਜ਼ ਦੀਆਂ ਬਣਾ ਲਾਂਗੇ। ਇੱਥੇ ਮੈਂ ਇੱਕ ਪੈਨਸਲ ਲਈ, ਪੈਨਸਲ ਨੂੰ ਪਹਿਲਾਂ ਮੈਂ ਧੋ ਲਿਆ ਅਤੇ ਇਸ ਦੇ ਵਿੱਚ ਆਪਾਂ ਇਸ ਤਰੀਕੇ ਇਸ ਦੇ ਵਿੱਚ ਹੋਲ ਕਰ ਲਾਂਗੇ। ਇਸ ਤਰ੍ਹਾਂ ਹੋਲ ਕਰਨ ਨਾਲ Balushahi ਇੱਕ ਦੇਖਣ ਨੂੰ ਸੋਹਣੀ ਲੱਗਦੀ ਅਤੇ ਦੂਸਰਾ ਪੱਕਦੀ ਬਹੁਤ ਵਧੀਆ ਤੇਲ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਤਲਦੇ ਹਾਂ। ਅਤੇ ਸਾਰੀਆਂ ਹੀ ਆਪਾਂ ਇਸ ਤਰ੍ਹਾਂ Balushahi ਬਣਾ ਕੇ ਤਿਆਰ ਕਰ ਲਾਂਗੇ। ਚਪਟੀਆਂ ਆਪਾਂ ਇਸ ਤਰ੍ਹਾਂ ਤਲੀ ਦੇ ਨਾਲ ਕਰ ਲਾਂਗੇ। ਪੇੜਿਆਂ ਦੇ ਵਿੱਚ ਤੁਹਾਨੂੰ ਕਰੈਕ ਨਜ਼ਰ ਆਉਣ ਲੱਗੇ ਆ। ਇਹ ਕਰੈਕ ਆਉਣੇ ਬਹੁਤ ਜ਼ਰੂਰੀ ਨੇ। ਜੇਕਰ ਕਰੈਕ ਹੋਣਗੇ ਤਾਂ ਫਿਰ ਹੀ ਆਪਣੀਆਂ ਜਿਹੜੀਆਂ Balushahi ਖਸਤਾ ਬਣ ਕੇ ਤਿਆਰ ਹੋਣਗੀਆਂ। ਤੇਲ ਮੈਂ ਪਹਿਲੋਂ ਗਰਮ ਹੋਣ ਵਾਸਤੇ ਰੱਖਿਆ ਹੋਇਆ ਸੀ। ਬਿਲਕੁਲ ਸਿਮ 'ਤੇ ਆਪਾਂ ਤੇਲ ਰੱਖਿਆ ਅਤੇ ਬਿਲਕੁਲ ਹੱਥ ਲਾਇਆ ਅਤੇ ਇਸ ਦੇ ਉੱਪਰ ਸੇਕ ਨਹੀਂ ਜੀ ਆਉਣ ਲੱਗਿਆ। ਪੂਰਾ ਆਪਣਾ ਜਿਹੜਾ ਤੇਲ ਹੈ ਹਾਲੇ ਠੰਡਾ, ਹਲਕਾ ਜਿਹਾ ਗਰਮ ਹੈ, ਮਾਮੂਲੀ ਜਿਹਾ। ਆਪਾਂ ਇਸ ਦੇ ਵਿੱਚ ਹੱਥ ਵੀ ਲਗਾ ਸਕਦੇ ਹਾਂ। ਤੇਲ ਤੁਸੀਂ ਦੇਖ ਸਕਦੇ ਹੋ ਨਹੀਂ ਜੇ ਗਰਮ, ਹਲਕਾ ਜਿਹਾ ਬਸ ਕੋਸਾ ਹੈ। ਅਤੇ ਇਸ ਕੋਸੇ ਤੇਲ ਦੇ ਵਿੱਚ ਆਪਾਂ ਇਹ ਸਾਰੇ ਜਿਹੜੀਆਂ Balushahi ਬਣਾ ਕੇ ਰੱਖੀਆਂ ਸੀ ਇਹ ਪਾ ਲਾਂਗੇ ਹੁਣ। ਬਸ ਇਸ ਦਾ ਡੋ ਦਾ ਧਿਆਨ ਰੱਖਣਾ ਹੁੰਦਾ ਅਤੇ Balushahi ਨੂੰ ਫਰਾਈ ਕਰਨ ਦਾ ਧਿਆਨ ਰੱਖਣਾ, ਜ਼ਿਆਦਾ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਤਲਣਾ। ਇਹਨਾਂ ਦੋ ਚੀਜ਼ਾਂ ਦਾ ਆਪਾਂ ਧਿਆਨ ਰੱਖਾਂਗੇ ਅਤੇ Balushahi ਆਪਣੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਜਿਹੜੀ Balushahi ਹੌਲੀ ਹੌਲੀ ਉੱਪਰ ਆਉਣਾ ਸ਼ੁਰੂ ਹੋ ਗਈਆਂ ਨੇ ਅਤੇ ਫੁੱਲਣਾ ਵੀ ਸ਼ੁਰੂ ਹੋ ਗਈਆਂ ਨੇ। ਤੁਸੀਂ ਦੇਖ ਸਕਦੇ ਹੋ Balushahi ਆਪਣੀਆਂ ਸਾਰੀਆਂ ਉੱਪਰ ਤੈਰ ਕੇ ਆ ਗਈਆਂ ਨੇ ਅਤੇ ਇਹ ਫੁੱਲ ਵੀ ਗਈਆਂ ਨੇ, ਡਬਲ ਹੋ ਗਈਆਂ ਨੇ। ਪੰਜ ਤੋਂ ਛੇ ਮਿੰਟ ਹੋ ਗਏ ਸੀ ਪੱਕਦੇ ਹੋਏ ਨੂੰ, ਉੱਪਰ ਆ ਗਈਆਂ ਨੇ। ਅਤੇ ਹੁਣ ਮੈਂ ਗੈਸ ਇੱਥੇ ਤੇਜ਼ ਕਰ ਦਿੱਤੀ। ਇੱਕ ਮਿੰਟ ਵਾਸਤੇ ਗੈਸ ਅਸੀਂ ਤੇਜ਼ ਰੱਖਾਂਗੇ ਅਤੇ ਹੁਣ ਮੈਂ ਗੈਸ ਫਿਰ ਸਿਮ 'ਤੇ ਕਰ ਦਿੱਤੀ ਹੈ। ਹੁਣ ਅਸੀਂ ਇਹਨਾਂ Balushahi ਨੂੰ ਪਲਟ ਲਾਂਗੇ। ਜੇਕਰ ਆਪਾਂ ਤੇਜ਼ ਗੈਸ ਨਹੀਂ ਸੀ ਕਰਦੇ ਤੇ Balushahi ਆਪਣੀਆਂ ਵਿੱਚ ਭੁਰ ਜਾਣੀਆਂ ਸੀ, ਇਹਨਾਂ ਨੇ ਫੁੱਲ ਜਾਣਾ ਸੀ। ਫੁੱਲਣ ਤੋਂ ਆਪਾਂ ਇਹਨਾਂ ਨੂੰ ਹੁਣ ਰੋਕ ਦਿੱਤਾ ਹੈ ਅਤੇ ਇਹ ਆਪਣੀ Balushahi ਸਖਤ ਹੋ ਗਈਆਂ ਨੇ। ਗੈਸ ਫਲੇਮ ਹੁਣ ਆਪਾਂ ਸਿਮ ਰੱਖਾਂਗੇ। ਸੱਤ ਤੋਂ ਅੱਠ ਮਿੰਟ ਦਾ ਸਮਾਂ ਲੱਗ ਜਾਏਗਾ ਇਸ ਨੂੰ ਪੱਕਦਿਆਂ ਹੋਇਆਂ ਅਤੇ ਇਹਨੂੰ ਆਪਾਂ ਗੈਸ ਫਲੇਮ ਸਿਮ 'ਤੇ ਹੀ ਪਕਾਵਾਂਗੇ। ਜਿੰਨਾ ਸਿਮ ਰੱਖਾਂਗੇ ਤੇ ਓਨੀਆਂ ਹੀ ਜਿਹੜੀਆਂ Balushahi ਆਪਣੀਆਂ ਅੰਦਰ ਤੱਕ ਵਧੀਆ ਪੱਕ ਕੇ ਤਿਆਰ ਹੋਣਗੀਆਂ। ਅਤੇ ਤੁਸੀਂ ਕੀ ਦੇਖ ਸਕਦੇ ਹੋ ਕਿ Balushahi ਦਾ ਰੰਗ ਹਲਕਾ ਜਿਹਾ ਬਦਲ ਗਿਆ। ਇਹਨੂੰ ਆਪਾਂ ਇਸ ਤਰੀਕੇ ਪਲਟਾਂਗੇ। Balushahi ਆਪਣੀਆਂ ਵਧੀਆ ਅੰਦਰ ਤੱਕ ਪੱਕ ਕੇ ਤਿਆਰ ਹੋ ਗਈਆਂ ਨੇ। ਹਲਕਾ ਜਿਹਾ ਰੰਗ ਇਸ ਦਾ ਬਦਲ ਚੁੱਕਿਆ ਹੈ ਅਤੇ ਹੁਣ ਅਸੀਂ ਗੈਸ ਇੱਥੇ ਇੱਕ ਮਿੰਟ ਵਾਸਤੇ ਤੇਜ਼ ਕਰ ਦਿਆਂਗੇ। ਇਸ ਤਰ੍ਹਾਂ ਕਰਨ ਨਾਲ ਇਸ ਦੇ ਅੰਦਰ ਤੇਲ ਨਹੀਂ ਜਾਏਗਾ। ਹੁਣ ਆਪਾਂ ਇਹਨਾਂ Balushahi ਨੂੰ ਤੇਲ ਦੇ ਵਿੱਚੋਂ ਕੱਢ ਲਾਂਗੇ। ਪੂਰੀਆਂ ਆਪਣੀਆਂ ਜਿਹੜੀਆਂ Balushahi ਸੁੱਕੀਆਂ ਵਿੱਚੋਂ ਨਿਕਲਣਗੀਆਂ।
ਤੇ ਜਿੰਨੀ ਦੇਰ ਤੱਕ ਆਪਾਂ Balushahi ਸਾਰੀਆਂ ਵਿੱਚੋਂ ਤੇਲ ਦੇ ਵਿੱਚੋਂ ਕੱਢ ਨਹੀਂ ਲੈਂਦੇ, ਓਨਾ ਟਾਈਮ ਤੱਕ ਗੈਸ ਨੂੰ ਅਸੀਂ ਤੇਜ਼ ਹੀ ਰੱਖਣਾ ਹੈ। ਤੇ ਜੋ ਆਪਾਂ ਚਾਸ਼ਨੀ ਬਣਾ ਕੇ ਰੱਖੀ ਸੀ, ਉਸ ਦੇ ਵਿੱਚ ਇਹ ਸਾਰੀਆਂ Balushahi ਨੂੰ ਅਸੀਂ ਪਾ ਲਾਂਗੇ, ਜਿੰਨੀਆਂ ਇੱਕ ਟਾਈਮ 'ਚ ਆਉਣਗੀਆਂ ਪੂਰੀਆਂ। ਤੇ ਇਹ Balushahi ਬਹੁਤ ਜਲਦੀ ਜਿਹੜੀਆਂ ਰਸ ਪੀ ਲੈਣਗੀਆਂ, ਕਿਉਂਕਿ Balushahi ਵੀ ਗਰਮ ਏ ਤੇ ਆਪਣੀ ਜਿਹੜੀ ਚਾਸ਼ਨੀ ਬਣਾ ਕੇ ਰੱਖੀ ਸੀ ਉਹ ਵੀ ਹਾਲੇ ਥੋੜ੍ਹੀ ਕੋਸੀ ਹੈ। ਸਿਰਫ ਇਹਨਾਂ ਨੂੰ ਅਸੀਂ ਡਿਪ ਕਰਨਾ ਹੈ ਦੋ ਤੋਂ ਤਿੰਨ ਮਿੰਟ ਵਾਸਤੇ। ਤੇ ਇਹਨਾਂ ਨੂੰ ਹੁਣ ਅਸੀਂ ਪਲਟ ਲਾਂਗੇ ਇੱਕ ਮਿੰਟ ਬਾਅਦ। ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਜਿਹੜਾ ਇਹ ਆਪਣਾ ਰਸ ਪੂਰਾ ਪੀ ਲੈਣਗੀਆਂ। ਜੇਕਰ ਤੁਹਾਨੂੰ ਜਿਹੜਾ ਮਿੱਠਾ ਬਹੁਤ ਤੇਜ਼ ਪਸੰਦ ਹੈ ਤੇ ਫਿਰ ਤੁਸੀਂ ਪੰਜ ਮਿੰਟ ਵਾਸਤੇ ਇਸ ਦੇ ਵਿੱਚ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਦੋ ਤੋਂ ਤਿੰਨ ਮਿੰਟ ਵਾਸਤੇ ਰੱਖਾਂਗੇ ਤੇ ਮਿੱਠਾ ਇਸ ਦੇ ਵਿੱਚ ਵਧੀਆ ਪੂਰਾ ਹੋਏਗਾ। ਤੇ ਇਹਨਾਂ ਨੂੰ ਆਪਾਂ ਪਲਟੀ ਇਸ ਤਰੀਕੇ ਲਗਾ ਲਾਂਗੇ। ਦੋ ਤੋਂ ਤਿੰਨ ਮਿੰਟ ਦਾ ਸਮਾਂ ਹੋ ਗਿਆ, ਇਹਨਾਂ ਸਾਰੀਆਂ Balushahi ਨੂੰ ਹੁਣ ਅਸੀਂ ਕੱਢ ਲਾਂਗੇ। ਜੇਕਰ ਆਪਾਂ ਕਈ ਵਾਰ ਵੱਧ ਸਮਾਂ ਵੀ ਚਾਸ਼ਨੀ ਦੇ ਵਿੱਚ Balushahi ਨੂੰ ਰੱਖ ਦਿੰਦੇ ਹਾਂ ਤੇ ਫਿਰ ਉਹ ਵਿੱਚ ਨਰਮ ਕਾਫੀ ਹੋ ਜਾਂਦੀਆਂ ਨੇ, ਖਸਤਾ ਨਹੀਂ ਰਹਿੰਦੀਆਂ, ਬਹੁਤ ਪੋਲੀਆਂ Balushahi ਬਣ ਜਾਂਦੀਆਂ ਨੇ। ਇਸ ਤਰ੍ਹਾਂ Balushahi ਉੱਪਰੋਂ ਖਸਤਾ ਹੋਏਗੀ ਤੇ ਵਿੱਚੋਂ ਪੂਰੀ ਨਰਮ ਹੋਏਗੀ। ਜੋ ਆਪਣੀਆਂ ਬਚੀਆਂ ਸੀ Balushahi, ਉਹਨਾਂ ਨੂੰ ਵੀ ਮੈਂ ਹੁਣ ਤੇਲ ਦੇ ਵਿੱਚ ਤਲ ਲਿਆ। ਇਸ ਗੱਲ ਦਾ ਧਿਆਨ ਰੱਖਿਓ, ਜਦ ਆਪਾਂ ਦੂਸਰਾ ਬੈਚ ਪਾਵਾਂਗੇ ਤੇਲ ਦੇ ਵਿੱਚ ਤਲਣ ਵਾਸਤੇ, ਤੇਲ ਆਪਣਾ ਫਿਰ ਉਸੇ ਤਰ੍ਹਾਂ ਠੰਡਾ ਹੀ ਹੋਣਾ ਚਾਹੀਦਾ। ਤੇਲ ਨੂੰ ਪਹਿਲਾਂ ਠੰਡਾ ਕਰਕੇ ਫਿਰ ਹੀ ਆਪਾਂ Balushahi ਨੂੰ ਵਿੱਚ ਪਾਉਣਾ ਹੈ। ਤੇ ਜੇਕਰ ਆਪਾਂ ਗਰਮ ਦੇ ਵਿੱਚ ਪਾ ਲਾਂਗੇ ਤੇ ਇਹ ਆਪਣੀ ਜਿਹੜੀ Balushahi ਬਾਹਰੋਂ ਪੱਕ ਜਾਣਗੀਆਂ ਪਰ ਅੰਦਰੋਂ ਕੱਚੀਆਂ ਰਹਿ ਜਾਣਗੀਆਂ। ਇਹ ਵੀ Balushahi ਮੈਂ ਚਾਸ਼ਨੀ ਦੇ ਵਿੱਚ ਪਾ ਦਿੱਤੀਆਂ ਸੀ ਤੇ ਇਹਨਾਂ ਨੇ ਵੀ ਰਸ ਪੀ ਲਿਆ। ਇਹਨਾਂ ਨੂੰ ਵੀ ਆਪਾਂ ਹੁਣ ਚਾਸ਼ਨੀ ਦੇ ਵਿੱਚੋਂ ਕੱਢ ਲਾਂਗੇ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ, ਜਦ ਤੁਸੀਂ ਚਾਸ਼ਨੀ ਬਣਾਉਣੀ ਹੈ, ਚਾਸ਼ਨੀ ਚੀਨੀ ਨੂੰ ਸਿਰਫ ਆਪਾਂ ਮੈਲਟ ਹੀ ਕਰਨਾ ਹੈ। ਤਿੰਨ ਤੋਂ ਚਾਰ ਉਬਾਲੇ ਆਉਣਗੇ ਤੇ ਆਪਣੀ ਜਿਹੜੀ ਚੀਨੀ ਹੈ ਚਾਸ਼ਨੀ ਉਹ ਚਿਪਚਿਪੀ ਹੋ ਜਾਏਗੀ। ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ। ਜੇਕਰ ਜ਼ਿਆਦਾ ਆਪਾਂ ਚਾਸ਼ਨੀ ਨੂੰ ਉਬਾਲੇ ਆ ਗਏ ਤੇ Balushahi ਦੇ ਉੱਪਰ ਚੀਨੀ ਜੰਮ ਜਾਏਗੀ। ਤੇ ਮੈਂ ਤੁਹਾਨੂੰ Balushahi ਤੋੜ ਕੇ ਦਿਖਾਉਂਦੀ ਹਾਂ, ਕਿੰਨੀ ਆਪਣੀ Balushahi ਬਾਹਰੋਂ ਕ੍ਰਿਸਪੀ ਤੇ ਅੰਦਰੋਂ ਸੌਫਟ ਬਣੀ ਹੈ, ਕਿੰਨੀ ਨਰਮ ਬਣੀ ਹੈ ਤੇ ਪੂਰੀ ਰਸੀਲੀ ਵੀ ਹੈ। ਜੇਕਰ ਤੁਸੀਂ ਸਾਰੀਆਂ ਚੀਜ਼ਾਂ ਨਾਪ ਕੇ ਵਜਨ ਕਰਕੇ ਪਾਓਗੇ ਤੇ Balushahi ਤੁਹਾਡੀਆਂ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣਗੀਆਂ। ਤੇ ਆਪਾਂ ਮੈਦੇ ਦਾ ਚੌਥਾ ਹਿੱਸਾ ਹੀ ਘਿਓ ਪਾਉਣਾ ਤੇ ਚੌਥਾ ਹਿੱਸਾ ਹੀ ਪਾਣੀ ਦਾ ਪਾਵਾਂਗੇ, ਫਿਰ ਆਪਣਾ ਡੋ ਵਧੀਆ ਬਣ ਕੇ ਤਿਆਰ ਹੋਏਗਾ। ਬਿਲਕੁਲ ਵੀ ਪਾਣੀ ਦੀ ਜ਼ਰੂਰਤ ਨਹੀਂ ਜੇ ਪੈਣੀ। ਜੇਕਰ ਤੁਹਾਨੂੰ Balushahi ਬਣਾਉਣ ਦੀ ਰੈਸਪੀ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਧੰਨਵਾਦ।